ਬਾਈ ਸਤਿ ਸ਼੍ਰੀ ਅਕਾਲ, MSN ਵੱਲੋਂ। ਅੱਜ ਪਹੁੰਚੇ ਆਪਾਂ ਵੀਰ ਕਰਤਾਰ ਕੰਬਾਈਨ ਕੰਪਨੀ ਭਾਦਸੋਂ ਤੇ ਬਾਈ ਹੋਰਾਂ ਦੀ ਅੱਜ ਮਤਲਬ 22 ਮਸ਼ੀਨਾਂ ਦੀ ਅੱਜ ਉਹ ਡਿਲਿਵਰੀ ਦੇਣੀ ਤੇ ਬਾਈ ਹੋਰਾਂ ਨੇ ਅੱਜ ਇੱਕ ਨਵੇਂ ਦਫ਼ਤਰ ਦਾ ਮਤਲਬ ਉਹ ਕੱਟਿਆ ਸੀਗਾ ਇਹਨਾਂ ਨੇ, ਓਪਨਿੰਗ ਸੀ ਇਹਨਾਂ ਦੀ। ਚਲੋ ਅੱਜ ਦੇਖਦੇ ਹਾਂ ਆਪਾਂ ਬਾਈ ਹੋਰਾਂ ਦਾ ਕੀ ਸਿਸਟਮ ਅੱਜ ਮਤਲਬ ਚੱਲ ਰਿਹਾ, ਦੇਖਦੇ ਹਾਂ ਇਹਨਾਂ ਨੇ ਡਿਲਿਵਰੀ ਦੇਣੀ ਹੈ ਮਸ਼ੀਨ ਦੀ। ਇੱਕ ਮਸ਼ੀਨ ਅੱਜ ਚੱਲੀ ਹੈ ਜੀ ਇੱਧਰ। ਤੇ ਅੱਜ ਇੱਕ ਬਹੁਤ ਖੁਸ਼ੀ ਦੀ ਖਬਰ ਤਾਂ ਇਹ ਹੈ ਵੀਰ ਮੇਰੇ, ਅੱਜ ਜਿਹੜਾ ਨਿੰਦਰ ਬਾਈ ਦੀ ਮਸ਼ੀਨ ਦੀ ਡਿਲਿਵਰੀ ਅੱਜ 1 ਤਰੀਕ ਹੈ ਤੇ ਨਿੰਦਰ ਬਾਈ ਦੀ ਅੱਜ ਮਸ਼ੀਨ ਦੀ ਡਿਲਿਵਰੀ ਹੈ। ਤੇ ਮਿਲਦੇ ਆ ਬਾਈ ਹੋਰਾਂ ਨੂੰ, ਆਜੋ ਵੀਰ ਮੇਰੇ।
ਵੀ ਜਿਹਨੂੰ ਵੀ ਕਰਾਉਣ ਤਾਂ ਸਿੱਧੇ ਰਾਹ ਪਾਈਂ, ਕੰਬਾਈਨ ਵੀ ਕਿਸੇ ਨੂੰ ਦਵਾਉਣ ਤਾਂ ਸਿੱਧੇ ਰਾਹ।
ਸਿੱਧੇ ਰਾਹ, ਸਿੱਧੇ ਰਾਹ।
ਠੀਕ ਹੈ ਨਾ ਬਾਈ? ਇਹਨੂੰ
ਅੱਜ ਪਰਮਾਤਮਾ ਨੇ ਸੁਣ ਕੇ ਦਿਲ ਜੇ ਸਹੀ
ਸਾਡਾ ਬੰਦਾ ਇੱਕ ਹੈ ਬਾਈ, ਮਿਸ ਕਰਦੇ ਨੂੰ ਇਹਦਾ ਬਾਪੂ ਹੁੰਦਾ ਨਾ ਜੇ ਅੱਜ।
ਹਾਂ, ਬਾਪੂ ਦੇ।
ਮੈਂ ਕਹਿੰਦਾ ਅੱਜ ਬਾਪੂ ਨੂੰ ਮਸ਼ੀਨ ਉਹੀ ਲੈ ਕੇ ਜਾਂਦਾ ਘਰ। ਉਹਨੂੰ ਮਿਸ ਕਰਦੇ ਆ ਬਹੁਤ, ਨਾ ਨੇਕ ਦਿਲ ਬੰਦਾ ਤਾ, ਉਹਨੂੰ ਬਹੁਤ ਮੇਰੀ ਆੜੀ ਦੀ ਦੇ ਦੇ ਬਾਈ ਉਹਦੇ।
ਹਾਂ, ਹਾਂ।
ਮੈਂ ਕਹਿੰਦਾ ਵੀ ਉਹਨੇ ਆ ਕੇ ਇਹਨੂੰ ਪੁੱਛੇ ਨਾ ਪੁੱਛੇ, ਮੈਨੂੰ ਜ਼ਰੂਰ ਪੁੱਛਣਾ, ਕਿੰਨੇ ਰਗੜਿਆ ਆ ਅੱਜ, ਬਰਗਰ ਖਾਣੇ ਜੋਗਾ ਹੋ ਗਿਆ। ਮੈਂ ਲਿਆ ਬਾਪੂ, ਹੋ ਗਿਆ, ਜਰੇ ਲਿਆਉਣੇ ਉਹਨੇ ਦੱਸ 200 ਰੁਪਏ ਦੇਣਾ ਲੱਖ ਆਇਆ।
ਬਹੁਤ ਵਧੀਆ।
ਅੱਜ ਮਿਸਿੰਗ ਆ ਉਹਦੀ ਬਹੁਤ ਬਾਈ, ਦਿਲ ਨੂੰ ਹਨਾ ਲੱਗਿਆ ਯਾਰ ਵੀ ਇਹੋ ਜਿਹੇ ਜਿੱਥੇ ਬੰਦੇ ਦਾ ਦਿਲ ਮਿਲਿਆ ਹੋਵੇ ਨਾ, ਗੱਲਾਂ ਬਾਤਾਂ ਖੁੱਲੀਆਂ ਹੋਣ, ਵੀ ਉਹ ਗੱਲ ਹਜੇ ਇਹਦੇ ਨਾਲ ਗੱਲਬਾਤ ਘੱਟ ਸੀ, ਉੱਥੇ ਮੇਰੀ ਜ਼ਿਆਦਾ ਗਾਟੀ ਰਲਦੀ ਉਹਦੇ ਗੱਲ। ਜਦੋਂ ਪਤਾ ਲੱਗਿਆ ਬਾਈ, ਪੈਰਾਂ ਥੱਲੇ ਜ਼ਮੀਨ ਹੀ ਨਿਕਲ ਗਈ ਵੀ ਆਹ ਕੀ ਹੋ ਗਿਆ।
ਅਚਾਨਚੱਕ ਅਟੈਕ।
ਹਾਂ, ਬਹੁਤ ਵਧੀਆ ਬੰਦਾ ਤਾ ਯਾਰ।
ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ।
ਬਾਕੀ ਧੰਨਵਾਦ ਕਰਦੇ ਆ ਹਨਾ ਸਾਰੇ ਮੇਰੇ ਸੱਜਣ ਮਿੱਤਰ, ਜੋ ਵੀ ਮੇਰੇ ਵੀਰ ਭਰਾ ਮੇਰੇ ਨਾਲ ਖੜੇ ਆ ਆ ਕੇ ਹਨਾ, ਵੀ ਮੈਂ ਦੇਣਾ ਨਹੀਂ ਬਾਈ ਦੇ ਸਕਦਾ। ਜਾਂ ਬਾਕੀ ਜਿਹੜੇ ਸੱਜਣ ਮਿੱਤਰ ਆਪਣੇ ਬਾਹਰ ਅਮਰੀਕਾ, ਕੈਨੇਡਾ, ਇੰਗਲੈਂਡ, ਉਹਨਾਂ ਦੀ ਬਾਈ ਫੁੱਲ ਸਪੋਰਟ ਕਰਦੇ ਬਾਈ। ਮੈਂ ਕਹਿੰਦਾ ਵੀ ਇੱਥੇ ਤੱਕ ਵੀ ਆਫਰ ਆ ਲਈ, ਕਹਿੰਦੇ ਬਾਈ ਤਾਂ ਸਿੰਪਲ ਮਾਡਲ ਕਾਹਤੇ ਲਿਆ, ਏਸੀ ਮਾਡਲ ਲੈ। ਮੈਂ ਕਿਹਾ ਨਹੀਂ ਵੀਰੇ, ਵੀ ਕੋਈ ਗੱਲ ਸਬਰ ਦਾ।
ਸਾਰਿਆਂ ਨੂੰ ਲੱਗਦਾ ਤਾਂ ਇਹੀ ਸੀਗਾ ਵੀ ਨਿੰਦਰ ਏਸੀ।
ਬਾਈ ਮੈਨੂੰ ਏਸੀ ਦੀ, ਮੈਨੂੰ ਕੱਲ੍ਹ ਪਰਸੋਂ ਹੀ ਬੰਦੇ ਦਾ ਫੋਨ ਆ, ਨਾਂ ਨਹੀਂ ਲੈਣਾ, ਮੈਨੂੰ ਕਹਿੰਦਾ ਵੀਰੇ ਕਿੰਨਾ ਫਰਕ ਆ? ਮੈਂ ਕਿਹਾ ਫਰਕ ਕੋਈ ਨਹੀਂ, 2-3 ਲੱਖ ਦਾ ਹੀ ਫਰਕ ਆ, ਚਾਰ ਦਾ। ਕਹਿੰਦਾ ਮੈਂ 10 ਲੱਖ ਰੁਪਇਆ ਪਾਉਣਾ, ਏਸੀ ਮਸ਼ੀਨ ਬੁੱਕ ਕਰਾ, ਹਜੇ ਵੀ ਟਾਈਮ ਆ। ਮੈਂ ਕਿਹਾ ਨਹੀਂ ਮੇਰਾ ਵੀਰ, ਕੋਈ ਗੱਲ ਨਹੀਂ, ਸਮਾਂ ਆਊਗਾ, ਉਹ ਮਿਹਨਤ ਕਰਾਂਗੇ ਬਾਈ, ਇੱਥੇ ਤੱਕ ਆਏ ਆ ਨਾ, ਉਹਦੇ ਤੱਕ ਹੀ ਪਹੁੰਚਾਂਗੇ, ਮਿਹਨਤ ਲੈ ਕੇ, ਮਿਹਨਤ ਨਾਲ ਜਾਵਾਂਗੇ। ਬਾਕੀ ਉਹਨਾਂ ਦਾ ਧੰਨਵਾਦ ਕਰਦੇ ਆ ਨਾ ਸੱਜਣ ਮਿੱਤਰਾਂ ਜਿਹੜੇ ਬਾਹਰ ਬੈਠੇ ਆ ਬਾਈ, ਇੰਨਾ ਸਪੋਰਟ ਕਰਦੇ ਆ ਵੀ ਨਹੀਂ ਦੇਣਾ ਦੇ ਸਕਦੇ ਉਹਨਾਂ ਦਾ ਵੀ। ਹਾਂ, ਬਾਕੀ ਹੁਣ ਡਿਲਿਵਰੀ ਬਾਈ ਸਾਰਿਆਂ ਨੂੰ ਦੇਤੀ, ਪਹਿਲਾਂ ਕਹੀ ਗਏ ਸਾਰਿਆਂ ਨਾਲੋਂ ਪਹਿਲਾਂ ਤੇਰੀ ਆ। ਹਾਂ, ਸਵੇਰੇ ਖੜੀ ਵੀ ਮੇਰੀ ਮੂਹਰੇ ਦੀ।
ਦੇਖ ਰਹੇ ਨੇ ਵੀ ਕੈਮਰੇ ਖੜੇ ਵੀ ਤਾਂ ਹੀ ਆ।
ਖੜੇ ਵੀ ਤਾਂ ਹੀ ਨੇ।
ਤਾਂ ਉਹ
ਉਹਨਾਂ ਨੇ ਕਿਹਾ ਵੀ ਹੁਣ
ਵੀ ਕੈਮਰੇ ਦੇ ਚੱਕਰ ਦੇ ਨਾ।